बाहर वाली छेड़ो मत, अंदर वाली छोड़ो मत। ਸੋ ਸਾਡੇ ਰੋਹਿਤ ਸ਼ਰਮਾ ਜੀ ਐਡਵਰਟਾਈਜ਼ਮੈਂਟ ਦੇ ਰਹੇ ਸੀ, ਮੈਚ ਚੱਲ ਰਿਹਾ ਸੀ ਭਾਰਤ ਤੇ ਇੰਗਲੈਂਡ ਦਾ ਤੀਸਰਾ ਟੈਸਟ ਮੈਚ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਟੀਮ ਇੰਡੀਆ ਬਹੁਤ ਵਧੀਆ ਖੇਡੀ ਹੈ, ਪਰ ਸਾਡੇ ਰੋਹਿਤ ਸ਼ਰਮਾ ਦੀ ਵਿੱਚ ਐਡ ਚੱਲਦੀ ਰਹੀ ਵੀ ਅਸੀਂ ਸਿੱਖਣ ਨਹੀਂ ਸਿਖਾਉਣ ਆਏ ਆ। ਸੋ ਟੀਮ ਇੰਡੀਆ ਬਹੁਤ ਵਧੀਆ ਖੇਡੀ, ਮੈਚ ਜਿਹੜਾ ਟੀਮ ਇੰਡੀਆ ਹਾਰ ਗਈ, ਪਰ ਮੈਂ ਸਲਾਮ ਕਰਦਾ ਭਾਈ ਬੁਮਰਾਹ ਹੋਣਾਂ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਗੇਂਦਬਾਜ਼ੀ ਵੀ ਕਰੀ। ਤੇ ਆਪਾਂ ਦੋਸ਼ ਇਹਨਾਂ ਨੂੰ ਦਈਏ ਕਿ ਇਹਨਾਂ ਨੂੰ ਦਈਏ, ਤੁਸੀਂ ਉਹ ਦੱਸੋ ਭਾਈ। ਇਹਨਾਂ ਨੇ ਤਾਂ ਪੂਰਾ ਜ਼ੋਰ ਮਾਰਿਆ। ਜਡੇਜੇ ਨੇ ਦੇਖ ਲਓ ਤੁਸੀਂ, ਜਿਹੋ ਜਿਹੀ ਮਰਜ਼ੀ ਪਿੱਚ ਤੀ, 192 ਰਨ ਬਣਾਣੇ ਤੇ ਕੋਈ ਬਹੁਤ ਜ਼ਿਆਦਾ ਰਨ ਨਹੀਂ ਤੇ ਹੈਗੇ ਬਣਾਉਣ ਵਾਸਤੇ ਟੀਮ ਇੰਡੀਆ ਵਾਸਤੇ। ਟੀਮ ਇੰਡੀਆ ਬਹੁਤ ਵਧੀਆ ਖੇਡੀ ਆ। ਸੋ ਆਪਾਂ ਇਦਾਂ ਦੇ ਕਾਰਨ ਸਾਰੇ ਤੁਸੀਂ ਜ਼ਰੂਰ ਦੱਸੋ ਵੀ ਕੀ ਕਾਰਨ ਰਿਹਾ ਜਿਹੜੀ ਟੀਮ ਇੰਡੀਆ ਤੀਸਰਾ ਟੈਸਟ ਮੈਚ ਹਾਰੀ ਹੈ। ਪਹਿਲਾ ਮੈਚ ਇੰਗਲੈਂਡ ਜਿੱਤੇ ਆ, ਦੂਜਾ ਮੈਚ ਟੀਮ ਇੰਡੀਆ ਸ਼ੁਭਮਨ ਗਿੱਲ ਹੋਣੀਂ ਬਹੁਤ ਸੋਹਣਾ ਖੇਡੇ ਆ ਤੇ ਤੀਸਰਾ ਮੈਚ ਟੀਮ ਇੰਡੀਆ ਹਾਰ ਗਈ। ਖੇਡੀ ਬਹੁਤ ਵਧੀਆ, ਪੰਜਵੇਂ ਦਿਨ ਤੱਕ ਮੈਚ ਚੱਲ ਗਿਆ, ਆਸ ਨਹੀਂ ਸੀ ਹੈਗੀ ਜਿਸ ਹਿਸਾਬ ਨਾਲ ਵਿਕਟਾਂ ਗਿਰ ਗਈਆਂ ਤੀਆਂ ਕੱਲ੍ਹ, ਤੁਹਾਨੂੰ ਪਤਾ ਹੀ ਆ। ਤੇ ਤਕਰੀਬਨ ਘੰਟੇ ਡੇਢ ਘੰਟੇ ਦਾ ਮੈਚ ਬਾਕੀ ਸੀ, ਪਰ ਜਿੱਤ ਹਾਰ ਦਾ ਫੈਸਲਾ ਤੁਹਾਨੂੰ ਪਤਾ ਸੀ ਵੀ ਹੋਣਾ ਹੀ ਹੋਣਾ। ਸੋ ਕੀ ਕਾਰਨ ਰਹੇ, ਆਪਾਂ ਡਿਸਕਸ ਕਰਦੇ ਹਾਂ। ਸਾਡੇ ਨਾਲ ਨੇ ਸਾਡੇ ਸ਼ਹਿਰ ਦੀ ਆਨ ਬਾਨ ਤੇ ਸ਼ਾਨ ਦਰਸ਼ਨ ਸਿੰਘ ਜੀ ਦਾ। ਇਹਨਾਂ ਨੂੰ ਬਹੁਤ ਸ਼ੌਂਕ ਆ ਕ੍ਰਿਕਟ ਦਾ। ਪਹਿਲਾਂ ਵੀ ਤੁਸੀਂ ਸਾਡਾ ਬਲੌਗ ਦੇਖਿਆ, ਬਹੁਤ ਪਸੰਦ ਕਰਿਆ। ਸਾਨੂੰ ਕੈਨੇਡਾ, ਅਮਰੀਕਾ ਤੋਂ ਕਾਲ ਆਏ, ਜਿੰਨੇ ਵੀ ਦਰਸ਼ਕ ਸੀ, ਕਹਿੰਦੇ ਤੁਹਾਡੇ ਗੱਲਾਂ ਬਹੁਤ ਵਧੀਆ ਹੁੰਦੀਆਂ। ਸੋ ਦਰਸ਼ਨ ਜੀ, ਕੀ ਕਾਰਨ ਰਿਹਾ ਜਿਹੜੀ ਟੀਮ ਇੰਡੀਆ ਹਾਰੀ ਹੈ ਮੈਚ ਇਹ ਤੁਹਾਡੇ ਹਿਸਾਬ ਨਾਲ?
ਹਾਰ ਜਿੱਤ ਤਾਂ ਬਣੀ ਹੋਈ ਹੈ, ਇਹਦੇ ਚ ਕੋਈ ਬੁਰੀ ਗੱਲ ਨਹੀਂ, ਟੀਮ ਵਧੀਆ ਖੇਲੀ ਹੈ।
ਨਹੀਂ ਚਲੋ ਖੇਡੀ ਵਧੀਆ, ਤੁਹਾਨੂੰ ਕੀ ਲੱਗਦਾ ਵੀ ਕੀ ਕਮੀ ਰਹੀ ਹੈ?
ਦਾ ਮੇਨ ਕਾਰਨ ਬੈਡ ਲੱਕ ਹੈ।
ਬੈਡ ਲੱਕ, ਚਲੋ ਉਹ ਤਾਂ ਹੋ ਗਿਆ ਜੀ।
ਮੇਨ ਇਹੀ ਹੈ, ਚਲੋ।
192 ਰਨ ਬਣਾਣੇ ਕੋਈ ਜ਼ਿਆਦਾ ਵੱਡਾ ਟੋਟਲ ਵੀ ਨਹੀਂ ਹੁੰਦਾ ਦਰਸ਼ਨ ਜੀ।
ਲਾਸਟ ਟਾਈਮ ਪਿੱਚ ਵੀ ਏਦਾਂ ਦੀ ਕੁਛ ਏਦਾਂ ਦੀ ਹੋ ਗਈ, ਜਿਹਦੇ ਕਾਰਨ ਥੋੜਾ ਜਿਹਾ ਖੇਲਣ 'ਚ ਵੀ ਕੋਈ ਪ੍ਰੋਬਲਮ।
ਜਡੇਜਾ ਜੀ ਹੁਣੇ ਕਿੰਨਾ ਟਾਈਮ ਕੱਢ ਕੇ ਗਏ ਆ?
ਉਸ ਟਾਈਮ ਬਾਲ ਥੋੜੀ ਪੁਰਾਣੀ ਹੋ ਜਾਂਦੀ ਆ। ਵਧੀਆ ਖੇਲਿਆ ਜਡੇਜਾ, ਇਹ ਨਹੀਂ ਗੱਲ, ਪਰ
ਮੈਚ ਹਾਰਨ ਦਾ ਕੀ ਕਾਰਨ ਰਿਹਾ ਆਪਣਾ?
ਮੈਚ ਦਾ ਕਾਰਨ ਹੈ ਵੀ ਉੱਪਰਲੇ ਜਿਹੜੇ ਮੇਨ ਪਲੇਅਰ, ਉਹਨਾਂ ਤੋਂ ਥੋੜੇ ਥੋੜੇ ਰਨ ਨਹੀਂ ਮਿਲੇ। ਜੇ ਉਹਨਾਂ ਨੂੰ ਥੋੜਾ 10-10 ਰਨ ਦਾ ਵੀ ਸਾਥ ਮਿਲਦਾ, ਸ਼ਾਇਦ ਮੈਚ ਇੰਡੀਆ ਜਿੱਤ ਜਾਂਦੀ।
ਜੈਸਵਾਲ ਤੁਸੀਂ ਮੰਨਦੇ ਵੀ ਜੈਸਵਾਲ ਵੀ?
ਨਹੀਂ ਨਹੀਂ, ਜੈਸਵਾਲ ਯਾਰ, ਲੱਕ ਦਾ ਕਿਸੇ ਨਾਲ, ਇੱਕ ਮੈਚ ਕਿਸੇ ਦਾ ਵੀ ਖਰਾਬ ਹੋ ਸਕਦਾ, ਬਹੁਤ ਵਧੀਆ ਪਲੇਅਰ ਹੈ।
ਸ਼ੁਭਮਨ ਗਿੱਲ ਨੇ ਵੀ ਪਿਛਲੇ ਦੋ ਮੈਚਾਂ ਦੇ ਵਿੱਚ ਡਬਲ ਸੈਂਚੁਰੀ ਮਾਰੀ।
ਬੈਡ ਲੱਕ।
ਉਹ ਬੈਡ ਲੱਕ।
ਮੇਨ ਤਾਂ ਦਿੱਕਤ ਆਈ ਹੈ। ਜੇ ਉਹ 15 ਰਨ ਵੀ ਬਣਾਉਂਦਾ ਤੇ 23 ਰਨਾਂ 'ਚ ਇੱਕ ਪਲੇਅਰ ਕੋਈ ਹੋਰ 10 ਰਨ ਬਣਾਉਂਦਾ, ਉਹ ਮੈਚ ਤਾਂ ਜਿੱਤੇ ਪਈ ਸੀ, ਕੋਈ ਐਡੀ ਕੋਈ ਪ੍ਰੋਬਲਮ ਨਹੀਂ।
ਨਹੀਂ, ਤੁਹਾਨੂੰ ਲੱਗਦਾ ਵੀ ਹੁਣ ਜਿਹੜਾ ਚੌਥਾ ਟੈਸਟ ਮੈਚ ਅੱਗੇ ਖੇਡਿਆ ਜਾਣਾ, ਉਹਦੇ ਵਿੱਚ ਕੋਈ ਚੇਂਜਸ ਕਰਨੇ ਜ਼ਰੂਰੀ ਹੈ?
ਫਿਲਹਾਲ ਸ਼ਾਇਦ ਇੱਕ ਪਲੇਅਰ ਚੇਂਜ ਕਰ ਲੈਣ, ਕਰਨ ਦੀ ਜਗ੍ਹਾ ਸਾਈ ਸੁਦਰਸ਼ਨ ਨੂੰ ਮੌਕਾ ਦੇ ਲੈਣ ਤਾਂ ਵਧੀਆ ਗੱਲ ਹੈ। ਨਵਾਂ ਪਲੇਅਰ ਹੈ, ਜੇ ਮੌਕਾ ਦੇਵੋਗੇ ਤਾਂ ਹੀ ਉਹ ਵੀ ਸਿੱਖੇਗਾ। ਪਲੇਅਰ ਮਾੜਾ ਨਹੀਂ ਹੈ, ਖੇਲਿਆ ਵਧੀਆ ਕਰਨ ਆਇਰ, ਪਰ
ਆਈਪੀਐਲ ਬਹੁਤ ਵਧੀਆ ਖੇਡਿਆ, ਮੈਂ ਕਹਿੰਦਾ ਸਭ ਤੋਂ ਜ਼ਿਆਦਾ ਰਨ ਆਈਪੀਐਲ ਦੇ ਵਿੱਚ ਮਾਰੇ ਆ ਸਾਈ ਸੁਦਰਸ਼ਨ ਨੇ।
ਖੇਲਿਆ ਤਾਂ ਇਹ ਫੇਰ ਵੀ ਵਧੀਆ, 40 ਰਨ ਪਹਿਲੀ ਇਨਿੰਗ 'ਚ ਵਧੀਆ ਬਣਾ ਕੇ ਗਏ ਆ। ਚਲੋ ਹੁਣ ਲੱਕ ਦਾ ਕਿਸੇ ਦਾ ਨਹੀਂ, ਸ਼ੁਭਮਨ ਗਿੱਲ ਨਹੀਂ ਚੱਲਿਆ ਜਿਹੜਾ 269 ਮਾਰ ਗਿਆ, ਉਹ ਵੱਖਰੀ ਗੱਲ ਹੈ। ਫਿਲਹਾਲ ਜਾਣੀ ਕਿ ਉਹ ਪਲੇਅਰ ਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ, ਨਹੀਂ ਇੱਕ ਵਾਰੀ ਜੇ ਦੇਖ ਕੇ ਦੁਬਾਰਾ ਨਹੀਂ ਕੁਛ ਕਰਿਆ। ਜਿਵੇਂ ਬੁਮਰਾਹ ਨੂੰ ਰਿਟੇਨ ਕਰਦੇ ਆ, ਇੱਕ ਅੱਧਾ ਪਲੇਅਰ ਇਹਨਾਂ ਨੂੰ ਵੀ ਚੇਂਜ ਕਰ ਲੈਣਾ ਚਾਹੀਦਾ ਨਾ।
ਜਦੋਂ ਦਰਸ਼ਨ ਜੀ ਮੈਚ ਚੱਲਦਾ ਸੀ, ਵਿੱਚ ਇੱਕ ਐਡ ਬੜੀ ਚੱਲਦੀ ਸੀ ਰੋਹਿਤ ਸ਼ਰਮਾ ਦੀ। ਆਪਾਂ ਸਾਰੇ ਹੀ ਦੇਖ ਰਹੇ ਸੀ ਉਹ ਐਡ, ਹੈ ਨਾ, ਵੀ ਬਾਹਰ ਵਾਲੀ ਛੇੜੋ ਮਤ, ਅੰਦਰ ਵਾਲੀ ਛੋੜੋ ਮਤ। ਫਿਰ ਉਹ ਵੀਰ ਆ ਕੇ ਸਵਾਲ ਕਰਦਾ ਰੋਹਿਤ ਸ਼ਰਮਾ ਨੂੰ ਵੀ ਕਿਹਦੇ ਵਾਸਤੇ ਤੁਸੀਂ ਕਹਿਣਾ ਚਾਹੁੰਦੇ ਆ? ਉਹ ਕਹਿੰਦਾ ਮੈਂ ਕਹਿ ਰਿਹਾ ਵੀ ਅਸੀਂ ਸਿੱਖਣ ਨਹੀਂ, ਅਸੀਂ ਸਿਖਾਣ ਆਏ ਆ ਵੀ ਇੰਗਲੈਂਡ ਵਾਲਿਆਂ ਨੂੰ, ਅਸੀਂ ਜਿਹੜੇ ਖੇਡਣ ਗਏ ਆ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਟੈਸਟ ਮੈਚ ਤਾਂ ਆਪ ਨਹੀਂ ਕਦੇ ਉਹਨੇ ਤੇ ਖੇਲ ਹੋਇਆ ਚੰਗੀ ਤਰ੍ਹਾਂ।
ਹੈਂ?
ਵਨਡੇ ਦਾ ਪਲੇਅਰ T20 ਮੰਨਦਾ, ਪਰ ਟੈਸਟ ਮੈਚ ਕਦੇ ਉਹਨੂੰ ਪਲੇਅਰ ਨਹੀਂ ਮੰਨਿਆ।
ਨਹੀਂ ਜੀ, ਇਹ ਜਿਹੜੀ ਗੱਲ ਵੀ ਤੁਹਾਨੂੰ ਇਹ ਚੰਗੀ ਹੈ ਜਾਂ ਮਾੜੀ ਹੈ ਵੀ ਅਸੀਂ ਸਿੱਖਣ ਵੀ ਸਿਖਾਣ ਆਏ ਇੰਗਲੈਂਡ ਵਾਲੇ, ਕਿਉਂਕਿ ਇੰਗਲੈਂਡ ਵਾਲੇ ਦੀ ਤਾਂ ਗੇਮ ਆ ਉਹ ਕ੍ਰਿਕਟ, ਉਹਨਾਂ ਨੇ ਇਹ ਗੇਮ ਸ਼ੁਰੂ ਕਰੀ ਆ।
ਮਸ਼ਹੂਰੀ, ਉਹ ਤਾਂ ਉਹਨੇ ਪੈਸਾ ਕਮਾਉਣਾ, ਉਹਦਾ ਉਹ ਆਪਣੀ ਚੀਜ਼ਾਂ ਕਰੀ ਜਾਵੇ, ਉਹਦਾ ਕੋਈ ਰੌਲਾ ਨਹੀਂ, ਇਹ ਤਾਂ ਤੁਹਾਡੀ ਆਪਣੀ ਸੋਚ ਹੈ, ਜਿੱਧਰ ਨੂੰ ਮਰਜ਼ੀ ਲਈ ਜਾਓ।
ਨਹੀਂ, ਪਰ ਚਲੋ ਮੈਂ ਇਹ ਚੀਜ਼ ਵੀ ਮੈਨੂੰ ਨਹੀਂ ਚੰਗੀ ਲੱਗੀ, ਮੈਂ ਆਪਣੀ ਰਾਏ ਦਿੰਦਾ ਵੀ ਦੇਖੋ।
ਪਲੇਅਰ ਬਹੁਤ ਵਧੀਆ ਰੋਹਿਤ ਸ਼ਰਮਾ।
ਨਹੀਂ, ਰੋਹਿਤ ਸ਼ਰਮਾ ਪਲੇਅਰ ਵਧੀਆ।
ਟੈਸਟ ਦੇ ਵਿੱਚ ਉਨਾ ਨਹੀਂ ਚੱਲਿਆ ਜਿੰਨਾ ਇਹ ਨਵੇਂ ਪਲੇਅਰ ਉਹਨਾਂ ਨਾਲੋਂ ਜ਼ਿਆਦਾ ਕਰ ਰਹੇ ਆ। ਬੈਡ ਲੱਕ ਵੀ ਹਾਂ, ਜਿਹੜਾ ਲਾਸਟ 'ਚ ਵੀ ਦੇਖਿਆ ਜਾ, ਮੈਨੂੰ ਤਾਂ ਲੱਗਦਾ ਵੀ ਇਹਨਾਂ ਨੇ ਪਿਛਲੇ ਨਹੀਂ ਬਣਾ ਦੇਣੇ।
ਪਰ ਜਿਸ ਹਿਸਾਬ ਨਾਲ ਪਿਛਲਾ ਮੈਚ ਖੇਡਿਆ ਟੀਮ ਇੰਡੀਆ, ਸ਼ੁਭਮਨ ਗਿੱਲ ਨੇ ਇੰਨੇ ਰਨ ਬਣਾਏ, ਇੰਗਲੈਂਡ ਦੇ ਵਿੱਚ ਤਾਂ ਇੰਨੇ ਰਨ ਤਾਂ ਅਸੀਂ ਬਣਦੇ ਵੀ ਨਹੀਂ ਹੁੰਦੇ, ਜਦੋਂ ਆਪਾਂ ਪਹਿਲਾਂ ਦੇਖਦੇ ਤੇ ਬਹੁਤ ਥੋੜੇ ਥੋੜੇ ਟੋਟਲ ਹੁੰਦੇ ਤੇ ਉੱਥੇ ਤੁਹਾਨੂੰ ਪਤਾ ਬਾਹਰ
250 ਤੋਂ ਲੈ ਕੇ ਕਦੇ ਉੱਪਰ ਜਿਹੜਾ ਆਪਣੀ ਇੰਡੀਆ ਕੋਈ ਕਦੇ ਹੀ ਆ ਜਿਹਦੇ 300 ਕ੍ਰਾਸ ਕਰਿਆ ਹੋਵੇ। ਵਧੀਆ ਖੇਲੇ ਆ, ਕੋਈ ਟੀਮ ਮਾੜੀ ਨਹੀਂ ਹੈ।
ਅਰਸ਼ਦੀਪ ਨੂੰ ਮੌਕਾ ਦੇਣਾ ਬਣਦਾ?
ਹਾਂ, ਇੱਕ ਲਾਸਟ ਮੈਚ ਜੇ, ਹਾਲੇ ਫਿਲਹਾਲ ਤਾਂ ਨਹੀਂ, ਜੇ ਲਾਸਟ ਮੈਚ ਇੱਕ ਅੱਧਾ ਮੌਕਾ ਦੇਖੋ ਜੇ ਆਂਡੀ।
ਉਹਨਾਂ ਨੂੰ ਵੀ ਟੀਮ ਇੰਡੀਆ ਦੇ ਵਿੱਚ ਰੱਖਿਆ ਹੋਇਆ ਹੈ।
ਕਿਆ ਕੋਈ ਚਾਂਸ ਤਾਂ ਹਰੇਕ ਨੂੰ ਦੇਣਾ ਚਾਹੀਦਾ।
ਸੋ ਆਪਣੇ ਪੰਜਾਬ ਦੇ ਸਰਪੰਚ ਸੁਰੇਸ਼ ਅਈਅਰ ਸਾਹਿਬ, ਉਹ ਵੀ ਬਹੁਤ ਵਧੀਆ ਪਲੇਅਰ ਆ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਦੇ। ਜਿਸ ਹਿਸਾਬ ਨਾਲ ਉਹ IPL ਖੇਡਿਆ, ਤੁਹਾਨੂੰ ਲੱਗਦਾ ਸੀ ਵੀ ਉਹਨਾਂ ਨੂੰ ਮੌਕਾ ਦੇਣਾ ਬਣਦਾ ਹੈ ਟੈਸਟ ਮੈਚ ਦੇ ਵਿੱਚ, ਜਾਂ ਪਹਿਲਾ ਟੈਸਟ ਮੈਚ ਮੌਕੇ ਉਹਨਾਂ ਨੂੰ ਮਿਲੇ ਆ, ਉਹਦੇ ਬਾਰੇ ਕੀ ਰਾਏ ਤੁਹਾਡੀ? ਕਿਉਂਕਿ ਮੇਰੇ ਨਾਲੋਂ ਜ਼ਿਆਦਾ ਮੈਚ ਤੁਸੀਂ ਦੇਖਦੇ, ਮੈਂ ਤਾਂ ਤੁਹਾਡੀ ਰਾਏ ਲੈਣ ਆਉਂਦਾ।
ਨਹੀਂ, ਮੌਕਾ ਤਾਂ ਮਿਲਣਾ ਚਾਹੀਦਾ, ਜਿਵੇਂ ਜਿਵੇਂ ਇੱਕ ਪਲੇਅਰ ਕਿਸੇ ਨੂੰ ਵੀ ਚਾਂਸ ਮਿਲੂਗਾ ਖੇਲਣ ਨੂੰ ਤਾਂ ਹੀ ਪਤਾ ਲੱਗਿਆ।
ਜਿੱਦਾਂ ਨਾਇਰ ਦੀ ਜਗ੍ਹਾ ਇਹ ਪਲੇਅਰ ਹੁੰਦਾ ਤਾਂ ਸ਼ਾਇਦ ਤੁਹਾਡੇ ਹਿਸਾਬ ਨਾਲ ਕੁਝ ਲੱਗਦਾ ਵੀ ਚੇਂਜਸ ਕਰਨੇ ਜ਼ਰੂਰੀ ਆ ਜਾਂ ਉਹਨੂੰ ਨਾਲ ਲੈ ਕੇ ਜਾਣਾ ਜ਼ਰੂਰੀ ਸੀ ਉਹਨੂੰ ਗੌਤਮ ਗੰਭੀਰ ਹੋਣੀਂ?
ਐਦਾਂ ਦਾ ਪਲੇਅਰ ਬਹੁਤ ਆ ਜਾਂਦੇ ਨਾ, ਹੁਣ ਜਿਹੜਾ ਨਹੀਂ ਕੋਈ ਚੱਲੇਗਾ, ਅਗਲੀ ਸੀਰੀਜ਼ ਆਟੋਮੈਟਿਕਲੀ ਚਾਂਸ ਮਿਲੇਗਾ ਹੀ ਮਿਲੇਗਾ।
ਯਾਰ, ਬਹੁਤ ਵੱਡੇ ਸੁਪਰਸਟਾਰ ਪਲੇਅਰ ਹੋਏ ਆ, ਸਹਿਵਾਗ, ਯੁਵਰਾਜ, ਹਨਾ, ਇਹਨਾਂ ਦਾ ਕਰੀਅਰ ਛੇਤੀ ਖਤਮ ਹੋ ਗਿਆ, ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ? ਵੀ ਕੋਈ ਆਪਸੀ ਰੰਜਿਸ਼ਾਂ ਵੀ ਹੁੰਦੀਆਂ ਇਹਨਾਂ ਦੇ ਵਿੱਚ ਵੀ ਆਪਾਂ ਕਿਸੇ ਨੂੰ ਬਾਹਰ ਕਰ ਦਈਏ ਜਾਂ ਕੀ?
ਸਹਿਵਾਗ ਨੂੰ ਸਿਰਫ ਯੁਵਰਾਜ ਦਾ ਕਹਿ ਸਕਦੇ ਹਾਂ, ਬਾਕੀ ਤਾਂ ਸਾਰੇ ਆਪਣੇ ਟਾਈਮ ਨਾਲ, ਸਹੀ ਟਾਈਮ ਨਾਲ ਗਏ ਆ, ਆਪਣੀ ਮਰਜ਼ੀ ਨਾਲ ਗਏ ਆ। ਯੁਵਰਾਜ ਦਾ ਥੋੜਾ ਕੰਮ ਹੋਇਆ ਤਾਂ ਵੀ ਹਾਂ, ਧੋਨੀ ਨਾਲ ਕੁਝ ਜਿੰਨੀਆਂ ਵੀ ਗੱਲਾਂ YouTube ਤੇ
ਜਿੰਨੀਆਂ ਗੱਲਾਂ ਓਨੇ ਮੂੰਹ ਆ, ਪਰ ਤੁਸੀਂ ਸਾਰੇ
ਉਹ ਤਾਂ ਉਹਨਾਂ ਨੂੰ ਪਤਾ ਵੀ ਹਾਂ ਕਿਆ ਕੁਝ ਹੋਇਆ, ਹੁਣ ਆਪਾਂ ਨੂੰ ਕੀ ਇਸ ਚੀਜ਼ ਬਾਰੇ ਕਿਆ ਪਤਾ।
ਚਲੋ, ਉਹ ਤਾਂ ਨਹੀਂ ਪਤਾ, ਤੁਸੀਂ ਸਾਰੇ ਦਰਸ਼ਕ ਤੁਹਾਨੂੰ ਜ਼ਰੂਰ ਪਤਾ ਹੋਊਗਾ, ਤੁਹਾਡੀ ਹਰੇਕ ਦੀ ਆਪਣੀ ਆਪਣੀ ਰਾਏ ਹੋਊਗੀ, ਤੁਸੀਂ ਸਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਇਹ ਗੱਲ
ਉਹਨੂੰ ਏਦਾਂ ਵੀ ਇੱਕਦਮ ਕੱਢਣਾ ਥੋੜਾ ਜਿਹਾ ਗਲਤ ਸੀ, ਥੋੜਾ ਟਾਈਮ ਦੇ ਕੇ, ਹਾਂ, ਕੁਝ ਮੈਚ ਚਾਂਸ ਤਾਂ ਮਿਲਿਆ, ਥੋੜਾ ਪ੍ਰੋਬਲਮ ਚੱਲ
ਕਿਉਂکہ ਟੀਮ ਦਾ ਮੈਂਬਰ ਰਿਹਾ, ਵਰਲਡ ਕੱਪ ਜਿੰਨੇ ਵੀ ਜਿੱਤੇ ਆ ਤਾਂ ਉਹਦਾ ਮੈਂਬਰ ਯੁਵਰਾਜ ਸਿੰਘ ਰਿਹਾ। ਹਰ ਵਰਲਡ ਕੱਪ ਦੇ ਵਿੱਚ ਜਿੰਨਾ ਯੁਵਰਾਜ ਸਿੰਘ ਚੱਲਦਾ ਸੀ, ਹੋਰ ਕੋਈ ਚੱਲਦਾ ਨਹੀਂ ਸੀ। ਚਲੋ, ਬੈਡ ਲੱਕ ਕਈ ਵਾਰ ਹੁੰਦਾ, ਨਹੀਂ ਚੱਲਦੇ, ਹਨਾ।
ਚਲੋ, ਉਹ ਤਾਂ ਹੁਣ ਪੁਰਾਣੀਆਂ ਗੱਲਾਂ ਹੋ ਗਈਆਂ, ਹੁਣ ਨਵੇਂ ਪਲੇਅਰ ਨੂੰ ਬਹੁਤ ਵਧੀਆ ਚਾਂਸ ਮਿਲਦਾ ਹੈ।
ਨਵੇਂ ਪਲੇਅਰ ਹੁਣ ਤੁਹਾਨੂੰ
ਹੁਣ ਸਾਈ ਸੁਦਰਸ਼ਨ IPL ਚ ਵਧੀਆ ਖੇਲਿਆ, ਚਾਂਸ ਮਿਲਿਆ।
ਹੁਣ ਮਤਲਬ ਤੁਹਾਡੇ ਹਿਸਾਬ ਨਾਲ ਪਹਿਲਾਂ ਤਾਂ ਚਲੋ ਇਹ ਹੁੰਦਾ ਸੀ ਵੀ ਸਚਿਨ ਤੇਂਦੁਲਕਰ, ਗਾਂਗੁਲੀ ਹੋਣੀ ਚੱਲਣਗੇ, ਤਾਂ ਉਹ ਦੋਹੇ ਚੱਲਦੇ ਤੇ ਤਾਂ ਕੋਈ ਮੈਚ ਜਿੱਤ ਹੋ ਜਾਂਦਾ ਤਾ, ਨਹੀਂ ਪਿੱਛੇ ਵਾਲੇ ਤੁਹਾਨੂੰ ਪਤਾ ਹੀ ਹੈ ਜੀ।
ਹੁਣ ਤਾਂ ਜਿਹੜੇ ਬੌਲਰ ਸਭ ਤੋਂ ਜ਼ਿਆਦਾ ਬੈਸਟ ਕਰ ਰਹੇ ਆ।
ਬੁਮਰਾਹ ਤੇ ਸਿਰਾਜ ਬਾਰੇ ਕੀ ਕਹਿਣਾ ਚਾਹੁੰਦੇ ਹੋ? ਬੈਟਸਮੈਨ ਤਾਂ ਨਹੀਂ ਸੀ, ਪਰ ਉਹਨਾਂ ਨੇ
ਜਿੰਨਾ ਕੁ ਕੰਮ ਕਰ ਗਏ, ਉਹ ਤਾਂ ਬੈਟਸਮੈਨ ਨਾਲੋਂ ਵਧੀਆ ਕਰ ਗਏ ਆ। ਹਾਂ। ਇੰਨਾ ਤਾਂ ਚਾਹੇ ਬੈਟਸਮੈਨ ਵੀ ਨਾ ਕਰੇ, ਚਾਹੇ ਕਦੇ ਕਦੇ ਕਰਕੇ ਕਰਨੇ, ਪਰ ਬਹੁਤ ਵਧੀਆ ਲੱਗਦਾ ਜਿੰਨੀ ਦੇਰ ਉਹ ਬੈਟਿੰਗ ਕਰਦੇ
ਪਰ ਖੜ ਗਏ ਜਿਹੜੇ ਨਾਲ ਹੈ ਨਾ। ਇਹ ਸੋਚਿਆ ਸੀ ਤਾਂ ਅਸੀਂ ਵੀ ਇੰਨਾ ਟਾਈਮ ਇਹ ਕੱਢ ਦੇਣਗੇ, ਜਿਸ ਹਿਸਾਬ ਨਾਲ ਵਿਕਟਾਂ ਗਿਰ ਗਈਆਂ ਸੀ, ਵੀ ਰਾਤ ਹੋ ਜੂਗੀ।
ਸੋਚਿਆ ਸੀ ਨਹੀਂ, ਇੰਨਾ ਉਮੀਦ ਨਹੀਂ ਸੀ, ਉਮੀਦ ਨਾਲੋਂ ਵੱਧ ਕਰ ਗਏ ਆ। ਐਸੇ ਪਲੇਅਰ ਨੂੰ ਚਾਂਸ ਤਾਂ ਬੈਟਿੰਗ 'ਚ ਉੱਪਰ ਦੇ ਦੇਣਾ ਚਾਹੀਦਾ।
ਜਿਹੜੀ ਸਿਰਾਜ ਦੀ ਵਿਕਟ ਡਿੱਗੀ ਆ, ਉਹ ਵੀ ਤੁਸੀਂ ਲਾ ਲਓ, ਉਹਨੇ ਬਹੁਤ ਵਧੀਆ ਆਪਣੇ ਹਿਸਾਬ ਨਾਲ ਰੋਕੀ ਤੀ, ਪਰ
ਇੰਡੀਆ ਮੈਚ ਹਾਰਨ ਦਾ ਕਾਰਨ ਉਹ ਲਾਸਟ ਵਿਕਟ ਦੀ। ਮੈਨੂੰ ਨਹੀਂ ਤਾਂ ਲੱਗਦਾ ਹਲੇ ਵੀ ਸ਼ਾਇਦ ਇਹਨਾਂ ਨੂੰ ਰਨ ਬਣਾ ਜਾਣੇ ਸੀ।
ਅੱਛਾ, ਰਨ ਬਣ ਜਾਣੇ ਸੀ।
ਬਣਾ ਜਾਣੇ ਸੀ।
ਕਿੰਨੇ ਰਨ ਰਹਿ ਗਏ ਸੀ? 23, 22?
23 ਰਨ।
ਜਾਂ 23 ਰਨ ਰਹਿ ਗਏ ਸੀ, ਹਨਾ। ਵੈਸੇ ਵਧੀਆ ਖੇਡ ਰਹੇ ਸੀ, ਲਾਸਟ ਬਾਲ ਤੇ ਇੱਕ ਬਾਲ ਉਹਨੂੰ ਦਿੰਦੇ ਸੀ ਸਿਰਾਜ ਨੂੰ ਖੇਡਣ ਵਾਸਤੇ ਤੇ ਬਾਕੀ ਓਵਰ
ਨਹੀਂ, ਜਡੇਜਾ ਖੇਡ ਰਿਹਾ। ਦੋ ਬਾਲਾਂ।
ਹਾਂ, ਦੋ ਬਾਲਾਂ ਦਿੰਦਾ ਸੀ, ਕਈ ਵਾਰ ਲਾਸਟ ਬਾਲ ਵੀ ਆ ਜਾਂਦੀ ਸੀ। ਪਰ ਜਡੇਜੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਵੀ ਉਹ ਕਿੱਦਾਂ ਇੱਕ ਯੋਧਿਆਂ ਦੀ ਤਰ੍ਹਾਂ ਲੜਿਆ ਨਾ, ਉਹ ਸਾਡੇ ਭਾਈਚਾਰੇ ਚੋਂ ਵੀ ਆ ਉਹ।
ਰਾਜਪੂਤ ਹੈ, ਹਾਂ। ਲੜ ਕੇ ਮਰੂਗਾ, ਏਦਾਂ ਤਾਂ ਮਰਦਾ ਨਹੀਂ ਉਹ।
ਇਹ
ਨਹੀਂ, ਚਲੋ, ਕਾਸਟ, ਇਹ ਬਰਾਦਰੀ ਦਾ ਇੱਕ ਚੱਲ ਮਜ਼ਾਕ।
ਟੀਮ ਇੰਡੀਆ ਜਾਤ ਬਰਾਦਰੀ ਤਾਂ ਨਹੀਂ ਹੁੰਦੀ ਹੈਗੀ, ਕਿਉਂਕਿ ਵੱਖ-ਵੱਖ ਧਰਮਾਂ ਦੇ ਲੋਕ ਜਿਹੜੇ।
ਬਾਕੀ ਜਿਹੜਾ ਉਹਦਾ ਆਲਰਾਊਂਡਰ ਬਹੁਤ ਵਧੀਆ ਪਲੇਅਰ।
ਨਾਲੇ ਐਕਸਪੀਰੀਅੰਸ ਵੀ ਉਹਨੂੰ ਖੇਡਣ ਦਾ ਨਾ।
ਜਿੰਨੀ ਦੇਰ ਵਧੀਆ ਖੇਲਦਾ, ਉਹਨੂੰ ਮੈਚ ਹਲੇ ਨਹੀਂ ਛੱਡਣਾ ਚਾਹੀਦਾ। ਜਦੋਂ ਲੱਗਦਾ ਵੀ ਹਾਂ, ਮੈਂ ਇਹਨੂੰ ਕੁਝ ਨਹੀਂ ਕਰ ਸਕਦਾ, ਉਹ ਆਪਣੇ ਆਪ ਛੱਡ ਦੇਂਦਾ, ਬੈਸਟ ਹੈ।
ਦੱਸ ਇਹ ਕੀ ਕਾਰਨ ਆ ਵੀ ਜਿਹੜੇ ਬੌਲਰ ਹੁੰਦੇ ਆ, ਉਹਨਾਂ ਨੂੰ ਬੈਟਿੰਗ ਕਰਨੀ ਨਹੀਂ ਆਉਂਦੀ? ਐਦਾਂ ਦੇ ਆਪਣੇ ਇੰਡੀਆ 'ਚ ਯਾਰ ਬਹੁਤ ਬੌਲਰ ਵੀ ਆ ਜਿਹੜੇ ਬੈਟਸਮੈਨ ਵੀ ਜ਼ਿਆਦਾ ਬਹੁਤ ਵਧੀਆ।
ਹਰ ਇੱਕ ਚੀਜ਼, ਹਰ ਇੱਕ ਬੰਦੇ ਦਾ ਆਪਣਾ ਆਪਣਾ ਗੁਣ ਹੁੰਦਾ। ਜਿਹੜਾ ਬੌਲਰ ਆ, ਉਹਨੇ ਬੌਲਿੰਗ ਕਰਨੀ ਹੈ, ਉਹਦਾ ਧਿਆਨ ਉੱਧਰ ਹੈ, ਉਹਦੇ 'ਚ ਜ਼ਿਆਦਾਤਰ ਉਹੀ ਕਰੇਗਾ। ਜਿਹੜਾ ਬੈਟਸਮੈਨ ਹੈ, ਜਿਹਨੇ ਕਰਨੀ ਬੈਟਿੰਗ ਹੈ, ਉਹਨੇ ਬੈਟਿੰਗ ਹੀ ਕਰਨੀ ਹੈ। ਤੂੰ ਕਿਸੇ ਵੀ ਕੰਮ ਨੂੰ ਲੈ ਲੈ, ਜਿਹੜਾ ਤੂੰ ਕਰੇਗਾ, ਉਹਦੇ ਵਿੱਚ ਪਰਫੈਕਟ ਹੋਏਗਾ।
ਪੁਰਾਣੇ ਸਮੇਂ ਵਿੱਚ ਆਪਾਂ ਦੇਖਿਆ ਵੀ ਕੁਝ ਕੁ ਪਲੇਅਰਾਂ ਪਰ ਆਪਣੀ ਟੀਮ ਇੰਡੀਆ ਸੀਮਿਤ ਹੁੰਦੀ ਸੀ, ਪਰ ਦਰਸ਼ਨ ਜੀ, ਅੱਜ ਦੇ ਟਾਈਮ ਦੇ ਵਿੱਚ ਟੀਮ ਇੰਡੀਆ ਦੇ ਕਿੰਨੇ ਪਲੇਅਰ ਆ ਤੇ ਕਿੰਨੀਆਂ ਟੀਮਾਂ ਜਿਹੜੀਆਂ ਬਣ ਸਕਦੇ, ਜਿਹੜੇ ਇੰਟਰਨੈਸ਼ਨਲ ਲੈਵਲ ਤੇ ਕ੍ਰਿਕਟ ਖੇਡ ਸਕਦੇ ਆ ਤੁਹਾਡੇ ਹਿਸਾਬ ਨਾਲ?
ਦੋ ਟੀਮਾਂ ਹੋਰ ਬਣ ਸਕਦੀਆਂ ਇਸ ਤੋਂ ਇਲਾਵਾ।
ਇੱਕ ਜਿਹੜੀ ਖੇਡ ਰਹੀ ਆ, ਹਾਂ, ਤੇ ਇਹ ਤੋਂ ਇਲਾਵਾ ਦੋ ਟੀਮਾਂ ਜਿਹੜੀਆਂ ਹੋਰ ਬਣ ਸਕਦੀਆਂ।
ਹਾਂ, ਇੰਟਰਨੈਸ਼ਨਲ ਖੇਲ ਸਕਦੀਆਂ, ਜਦ ਮਰਜ਼ੀ ਜਾ ਕੇ ਟੀਮ ਤਿਆਰ ਕਰ ਲੈਣ।
ਸਾਰਿਆਂ ਦਾ ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਵੀਡੀਓ ਦੇਖਦੇ ਰਹੋ ਤੁਸੀਂ, ਆਪਣੀ ਸਾਰੀ ਰਾਏ ਜ਼ਰੂਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਰਸ਼ਨ ਜੀ ਨੇ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। Thank you.